ਅਸ ਕਿਰਪਾਨ ਖੰਡੋ ਖੜਗ, ਤੁਬਕ ਤਬਰ ਅਰ ਤੀਰ। ਸੈਫ ਸਰੋਹੀ ਸਹਿ ਥੀ, ਯਹ ਹਮਾਰੈ ਪੀਰ। ਗੁਰੂ ਸਰੂਪ ਖਾਲਸਾ ਜੀ, ਇਹ ਪਾਵਨ ਸ੍ਰੀ ਸਾਹਿਬ, ਸਾਹਿਬ ਕਮਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ ਲੋਕ ਪਰਲੋਕ ਦੇ ਰਾਖੇ ਆਪਣੇ ਪਾਵਨ ਗਾਤਰੇ ਦੇ ਵਿੱਚ ਸਜਾ ਕੇ ਰੱਖਿਆ ਕਰਦੇ ਸਨ। ਇਹ ਪਾਵਨ ਸ੍ਰੀ ਸਾਹਿਬ ਇਸ ਸਮੇਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ (ਗੁਰੂ ਕਾਸ਼ੀ) ਵਿਖੇ ਸੁਭਾਏਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।